ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪ੍ਰਾਈਸ ਐਕਸ਼ਨ ਬਾਰੇ। ਇੱਕ ਆਪਾਂ ਪ੍ਰਾਈਸ ਐਕਸ਼ਨ ਦਾ ਐਡਵਾਂਸ ਤਰੀਕਾ ਤੁਹਾਨੂੰ ਦੱਸਣ ਵਾਲੇ ਹਾਂ ਇਸ ਵੀਡੀਓ ਦੇ ਵਿੱਚ, ਜਿਹਦੇ ਨਾਲ ਆਪਾਂ ਰਿਵਰਸ ਤੇ ਟ੍ਰੇਡ ਕਰ ਸਕਦੇ ਹਾਂ ਤੇ ਆਪਾਂ ਪਤਾ ਆਪਾਂ ਨੂੰ ਮਤਲਬ ਕਿ ਇਹ ਪਤਾ ਲੱਗ ਜਾਊਗਾ ਕਿ ਇੱਥੋਂ ਹੁਣ ਮਾਰਕੀਟ ਰਿਵਰਸ ਹੋ ਚੁੱਕੀ ਹੈ ਤੇ ਮਤਲਬ ਕਿ ਆਪਾਂ ਉਸ ਤੋਂ ਬਾਅਦ ਉਸ ਡਾਇਰੈਕਸ਼ਨ ਦੀ ਟ੍ਰੇਡ ਪਲਾਨ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਨੂੰ ਆਸਾਨੀ ਹੋਊਗੀ ਟ੍ਰੈਂਡ ਨੂੰ ਫੜਨ ਦੇ ਵਿੱਚ, ਠੀਕ ਹੈ। ਤੇ ਬਹੁਤ ਸਿੰਪਲ ਤਰੀਕਾ ਹੈ। ਇਸ ਤਰੀਕੇ ਨੂੰ ਤੁਸੀਂ ਇੰਟਰਾਡੇ ਟ੍ਰੇਡ ਲਈ ਵਰਤ ਸਕਦੇ ਜੋ, ਸਵਿੰਗ ਟ੍ਰੇਡ ਲਈ ਵਰਤ ਸਕਦੇ ਜੋ, ਠੀਕ ਆ। ਜੇ ਤੁਸੀਂ ਇਹ ਤਰੀਕੇ ਨੂੰ ਘੱਟੋ ਘੱਟ ਸੱਤ ਵਾਰ ਫੋਲੋ ਕਰੋਗੇ ਤੇ ਉਹਦੇ ਵਿੱਚੋਂ ਤੁਹਾਨੂੰ ਚਾਰ ਜਾਂ ਪੰਜ ਵਾਰਾਂ ਪ੍ਰੋਫਿਟ ਹੋਊਗਾ। ਹੁਣ ਕਈ ਲੋਕ ਕਹਿਣਗੇ ਕਿ ਇੰਨੀ ਵਾਰ ਜੇ ਪ੍ਰੋਫਿਟ ਹੋਣਾ ਤੇ ਫਿਰ ਅਸੀਂ ਇਸ ਨੂੰ ਫੋਲੋ ਕਿਉਂ ਕਰਾਂਗੇ? ਦੇਖੋ, ਪ੍ਰੋਫਿਟ ਹਰ ਇੱਕ ਤਰੀਕੇ ਦੇ ਵਿੱਚ ਜਿਹੜਾ ਉਹਦਾ ਰੇਸ਼ੋ ਆ ਉਹ ਸੱਤਰ ਤੋਂ ਅੱਸੀ ਪਰਸੈਂਟ ਹੀ ਹੁੰਦਾ। ਉਹ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਉਹਦਾ ਕਿੱਥੋਂ ਤੱਕ ਲੈ ਜਾ ਸਕਦੇ ਜੋ, ਠੀਕ ਆ। ਮੈਂ ਇਸ ਤਰੀਕੇ ਨੂੰ ਨੱਬੇ ਪਰਸੈਂਟ ਤੱਕ ਵੀ ਲੈ ਕੇ ਚਲਾ ਜਾਂਦਾ, ਕਿਉਂਕਿ ਮੈਂ weekly time frame, day time frame ਤੇ ਸਾਰੀਆਂ ਚੀਜ਼ਾਂ ਤੇ ਐਨਾਲਿਸਿਸ ਕੀਤਾ ਹੁੰਦਾ ਹੈ, ਠੀਕ ਆ। ਉਸ ਹਿਸਾਬ ਨਾਲ ਤੇ ਉਹ ਜਿਉਂ-ਜਿਉਂ ਤੁਹਾਨੂੰ ਪਤਾ ਲੱਗੂਗਾ, ਤੁਸੀਂ ਉਹ ਵੀ ਇਸ ਤਰੀਕੇ ਦੇ ਵਿੱਚ ਇਸ ਨੂੰ ਐਡਵਾਂਸ ਲੈ ਕੇ ਜਾ ਸਕਦੇ ਜੋ। ਤਰੀਕਾ ਬਹੁਤ ਸਿੰਪਲ ਹੈ, ਆਪਾਂ ਦੱਸਾਂਗੇ ਵੀਡੀਓ ਦੇ ਵਿੱਚ। ਸਵਿੰਗ ਟ੍ਰੇਡ ਦੇ ਲਈ ਤੁਸੀਂ ਇਸ ਨੂੰ ਵੀਕਲੀ ਟਾਈਮ ਫਰੇਮ ਤੇ ਵਰਤ ਸਕਦੇ ਜੋ ਜਾਂ ਫਿਰ ਮੰਥਲੀ ਟਾਈਮ ਫਰੇਮ ਤੇ ਵੀ ਵਰਤ ਸਕਦੇ ਜੋ, ਠੀਕ ਆ। ਜਿਨ੍ਹਾਂ ਨੇ ਮਤਲਬ ਕਿ ਜ਼ਿਆਦਾ ਟਾਈਮ ਲਈ ਸਵਿੰਗ ਟ੍ਰੇਡ ਕਰਨੀ ਹੈ, ਜਿਨ੍ਹਾਂ ਨੇ ਘੱਟ ਟਾਈਮ ਲਈ ਸਵਿੰਗ ਟ੍ਰੇਡ ਕਰਨੀ, ਉਹ ਵੀਕਲੀ ਟਾਈਮ ਫਰੇਮ ਤੇ ਇਸ ਨੂੰ ਵਰਤ ਸਕਦੇ ਨੇ, ਠੀਕ ਆ। ਉਸ ਤੋਂ ਇਲਾਵਾ ਵਨ ਹਾਵਰਲੀ ਟਾਈਮ ਫਰੇਮ ਤੇ ਤੁਸੀਂ ਵਰਤ ਸਕਦੇ ਜੋ, ਮਤਲਬ ਕਿ ਇੱਕ ਘੰਟੇ ਦੇ ਟਾਈਮ ਫਰੇਮ ਤੇ। ਤੇ ਉਸ ਤੋਂ ਇਲਾਵਾ ਤੁਸੀਂ ਪੰਦਰਾਂ ਮਿੰਟ ਟਾਈਮ ਫਰੇਮ ਤੇ ਵਰਤ ਸਕਦੇ ਜੋ ਤੇ ਪੰਜ ਮਿੰਟ ਟਾਈਮ ਫਰੇਮ ਤੇ ਵਰਤ ਸਕਦੇ ਜੋ, ਠੀਕ ਆ। ਪੰਦਰਾਂ ਮਿੰਟ ਟਾਈਮ ਫਰੇਮ ਤੇ ਜਦੋਂ ਤੁਸੀਂ ਵਰਤੋਗੇ ਤੇ ਉਦੋਂ ਤੁਹਾਨੂੰ ਆਸਾਨੀ ਹੋ ਜਾਊਗੀ ਕਿ ਆਪਾਂ ਮਤਲਬ ਕਿ ਟ੍ਰੈਂਡ ਹੁਣ ਅਪ ਹੋ ਚੁੱਕਿਆ ਹੈ ਜਾਂ ਫਿਰ ਟ੍ਰੈਂਡ ਹੁਣ ਡਾਊਨ ਹੋ ਚੁੱਕਿਆ ਹੈ ਤੇ ਆਪਾਂ ਇਸ ਡਾਇਰੈਕਸ਼ਨ ਨੂੰ ਟ੍ਰੇਡ ਆਪਾਂ ਪਲਾਨ ਕਰ ਸਕਦੇ ਹਾਂ, ਠੀਕ ਆ। ਤੇ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਇੱਥੇ ਆਪਾਂ ਪੰਜ ਮਿੰਟ ਦਾ ਟਾਈਮ ਫਰੇਮ ਓਪਨ ਕੀਤਾ ਹੋਇਆ ਹੈ, ਠੀਕ ਆ। ਤੇ ਆਪਾਂ ਇਹਦੇ ਵਿੱਚ ਸਿੰਪਲ, ਬਹੁਤ ਸੌਖਾ ਹੈ ਇਹ। ਇਹਦੇ ਵਿੱਚ ਸਪੈਸ਼ਲੀ ਤੁਸੀਂ ਜੇ ਟ੍ਰੇਡ ਕਰਨੀ ਆ ਤਾਂ ਟ੍ਰੇਡ ਪਲਾਨ ਕਰਿਓ ਘੱਟੋ ਘੱਟ ਵੀ ਪੋਜੀਸ਼ਨ ਟ੍ਰੇਡ ਦੇ ਤੌਰ ਤੇ, ਮਤਲਬ ਕਿ ਘੱਟੋ ਘੱਟ ਥੋੜ੍ਹਾ ਜਿਹਾ ਪ੍ਰੋਫਿਟ ਵੱਡੇ ਵਾਸਤੇ ਸੋਚਿਓ। ਇਹ ਨਾ ਸੋਚਿਓ ਕਿ ਜਿੰਨੇ ਦਾ ਸਟਾਪ ਲਾਸ ਓਨਾ ਪ੍ਰੋਫਿਟ ਹੋ ਗਿਆ ਤੇ ਨਿਕਲ ਜਾਓ, ਕਿਉਂਕਿ ਜੇ ਪ੍ਰੋਫਿਟ ਵੱਡੇ ਸੋਚੋਗੇ ਤੇ ਤੁਹਾਨੂੰ ਜੇ ਤੁਸੀਂ ਜੇ ਇਸ ਨੂੰ ਪੰਜ ਵਾਰੀ ਵੀ ਦਸ ਦੇ ਵਿੱਚੋਂ ਮਤਲਬ ਕਿ ਪਰਫੈਕਟ ਕਰ ਲੈਂਦੇ ਹੋ ਤਾਂ ਵੀ ਤੁਸੀਂ ਪ੍ਰੋਫਿਟ ਦੇ ਵਿੱਚ ਰਹੋਗੇ, ਠੀਕ ਹੈ। ਸੌ ਪਰਸੈਂਟ ਕੁਝ ਨਹੀਂ ਹੁੰਦਾ ਸ਼ੇਅਰ ਮਾਰਕੀਟ ਦੇ ਵਿੱਚ, ਇਹ ਗੱਲ ਪੱਲੇ ਬੰਨ੍ਹ ਲਵੋ। ਹੁਣ ਦੇਖੋ, ਇੱਥੇ ਮਾਰਕੀਟ ਅੱਜ ਓਪਨ ਹੋਈ, ਠੀਕ ਹੈ। ਉਸ ਤੋਂ ਬਾਅਦ ਆ ਮਾਰਕੀਟ ਉੱਤੇ ਗਈ ਥੋੜ੍ਹੀ ਜਿਹੀ, ਫਿਰ ਮਾਰਕੀਟ ਥੱਲੇ ਆਈ, ਠੀਕ ਹੈ। ਜਿਸ ਤਰ੍ਹਾਂ ਆਪਾਂ ਸਵੇਰੇ ਸਪੋਰਟ ਦੀ ਗੱਲ ਕੀਤੀ ਸੀ, ਥੱਲੇ ਇੱਕ ਟ੍ਰੈਂਡ ਲਾਈਨ ਦਾ ਸਪੋਰਟ ਬਣਦਾ। ਇੱਥੇ ਆਪਾਂ ਕੋਈ ਸਪੋਰਟ ਵਗੈਰਾ ਦੀ ਕੁਛ ਗੱਲ ਨਹੀਂ ਕਰਾਂਗੇ, ਠੀਕ ਹੈ। ਸਿਰਫ ਆਪਾਂ ਪ੍ਰਾਈਸ ਐਕਸ਼ਨ ਦੀ ਗੱਲ ਕਰਾਂਗੇ। ਉਹ ਵੀਡੀਓ ਆਪਾਂ ਪਾਈਆਂ ਹੋਈਆਂ, ਤੁਸੀਂ ਦੇਖ ਲਿਓ ਸਪੋਰਟਾਂ ਵਾਲੀਆਂ। ਆਪਾਂ ਵੇਖਣਾ ਕੀ ਆ ਕਿ ਜਦੋਂ ਟ੍ਰੈਂਡ ਰਿਵਰਸ ਹੋਣਾ ਉਦੋਂ ਆਪਾਂ ਇੱਕ ਚੀਜ਼ ਵੇਖਣੀ ਆ ਕਿ ਜਿਵੇਂ ਦੇਖੋ ਇੱਥੇ ਆਹ ਤਾਂ ਰੈੱਡ ਕੈਂਡਲ ਬਣਿਆ, ਠੀਕ ਹੈ। ਜਿਹੜਾ ਕੈਂਡਲ ਆ ਉਹਦਾ ਆਪਾਂ ਨੂੰ ਕਲਰ ਕੋਈ ਮੈਟਰ ਨਹੀਂ ਕਰਦਾ, ਕੈਂਡਲ ਕਿਸੇ ਤਰ੍ਹਾਂ ਦਾ ਵੀ ਬਣਿਆ ਹੋਵੇ ਕੋਈ ਮੈਟਰ ਨਹੀਂ ਕਰਦਾ, ਚਾਹੇ ਡੋਜ਼ੀ ਆ, ਹੈਮਰ ਆ, ਇਨਵਰਟਡ ਹੈਮਰ ਆ, ਕੁਛ ਕਿਸੇ ਤਰ੍ਹਾਂ ਦਾ ਵੀ ਹੋਵੇ, ਠੀਕ ਆ। ਆਪਾਂ ਨੂੰ ਚਾਹੀਦਾ ਆ ਕੈਂਡਲ। ਸਿਰਫ ਜਿਵੇਂ ਦੇਖੋ, ਇੱਥੇ ਬਣਿਆ ਰੈੱਡ ਕੈਂਡਲ, ਠੀਕ ਆ। ਇਹ ਰੈੱਡ ਕੈਂਡਲ ਨੂੰ ਆਪਾਂ ਕੰਸੀਡਰ ਨਹੀਂ ਕਰਨਾ, ਮੈਂ ਸਿਰਫ ਐਗਜ਼ਾਮਪਲ ਦੇ ਤੌਰ ਤੇ ਪਹਿਲਾਂ ਤੁਹਾਨੂੰ ਦੱਸਣ ਰਿਹਾ, ਠੀਕ ਆ। ਰੈੱਡ ਕੈਂਡਲ ਬਣਿਆ ਤੇ ਜਿਹੜਾ ਨੈਕਸਟ ਗ੍ਰੀਨ ਕੈਂਡਲ ਬਣਿਆ, ਜੇ ਉਹਦਾ ਇਹਦਾ ਲੋ ਬ੍ਰੇਕ ਨਾ ਕਰਦਾ, ਠੀਕ ਹੈ, ਇਹਦਾ ਹਾਈ ਬ੍ਰੇਕ ਕਰਦਾ ਤੇ ਇਹਦੇ ਉੱਤੇ ਕਲੋਜ਼ ਕਰਦਾ, ਤੇ ਇੱਥੋਂ ਹੀ ਰਿਵਰਸ ਸ਼ੁਰੂ ਹੋ ਜਾਣਾ ਸੀ, ਠੀਕ ਆ। ਪਰ ਹੁਣ ਰਿਵਰਸ ਕਿੱਥੋਂ ਸ਼ੁਰੂ ਹੋਇਆ? ਇਹ ਇਹ ਤਿੰਨ ਰੂਲ ਤੁਸੀਂ ਧਿਆਨ ਰੱਖਣੇ ਆ, ਠੀਕ ਆ। ਜਿਹੜਾ ਲਾਸਟ ਕੈਂਡਲ ਹੋਊਗਾ, ਜਦੋਂ ਵੀ ਮਤਲਬ ਕਿ ਲਾਈਵ ਮਾਰਕੀਟ ਹੋ ਚੱਲਣ ਡਈ ਹੋਊਗੀ, ਉਦੋਂ ਦਾ ਦੇਖੋ ਕਿ ਜਿਵੇਂ ਆ ਦੇਖੋ, ਗ੍ਰੀਨ ਕੈਂਡਲ ਬਣ ਗਿਆ, ਠੀਕ ਹੈ। ਹੁਣ ਦੇਖੋ, ਅਗਲੇ ਗ੍ਰੀਨ ਕੈਂਡਲ ਨੇ ਇਹਦਾ ਲੋ ਬ੍ਰੇਕ ਨਹੀਂ ਕੀਤਾ, ਪਹਿਲਾ ਰੂਲ, ਠੀਕ ਹੈ। ਉਸ ਕੈਂਡਲ ਨੇ ਇਹਦਾ ਹਾਈ ਬ੍ਰੇਕ ਕੀਤਾ ਗ੍ਰੀਨ ਕੈਂਡਲ ਦਾ, ਦੂਜਾ ਰੂਲ। ਉਸ ਕੈਂਡਲ ਨੇ ਇਹਦੇ ਹਾਈ ਦੇ ਉੱਤੇ ਕਲੋਜ਼ ਕੀਤਾ, ਤੀਜਾ ਰੂਲ। ਮਤਲਬ ਕਿ ਇਹ ਤਿੰਨ ਰੂਲ ਬਸ ਤੁਸੀਂ ਦੇਖਣੇ ਆ ਰਿਵਰਸ ਦੇ, ਠੀਕ ਆ। ਪਿਛਲੇ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਹਾਈ ਬ੍ਰੇਕ ਕੀਤਾ ਹੋਣਾ ਚਾਹੀਦਾ ਤੇ ਹਾਈ ਦੇ ਉੱਤੇ ਪ੍ਰਾਈਸ ਕਲੋਜ਼ ਕੀਤਾ ਹੋਣਾ ਚਾਹੀਦਾ ਹੈ, ਠੀਕ ਆ। ਹੁਣ ਆਪਾਂ ਇੱਥੇ ਕਰਾਂਗੇ ਪੋਜੀਸ਼ਨ ਕ੍ਰੀਏਟ, ਇੰਨਾ ਵੱਡਾ ਆਪਣਾ ਸਟਾਪ ਲਾਸ ਹੋਊਗਾ, ਠੀਕ ਆ। ਹੁਣ ਇਹਦੇ ਵਿੱਚ ਕਈ ਵਾਰੀ ਕੀ ਹੁੰਦਾ ਆ, ਜਦੋਂ ਤੁਸੀਂ ਇੱਥੇ ਐਂਟਰੀ ਕਰੋਗੇ, ਇਹਦੇ ਮਤਲਬ ਕਿ ਕਲੋਜ਼ ਹੋਣ ਤੇ ਤੁਸੀਂ ਐਂਟਰੀ ਕਰ ਲਵੋਗੇ ਤੇ ਦੁਬਾਰਾ ਪ੍ਰਾਈਸ ਕਈ ਨਾ ਇਸ ਲੋ ਨੂੰ ਟੈਸਟ ਕਰਨ ਆ ਜਾਂਦਾ ਹੈ, ਪਰ ਲੋ ਬ੍ਰੇਕ ਨਹੀਂ ਕਰਦਾ, ਠੀਕ ਹੈ। ਆਪਾਂ ਸਟਾਪ ਲਾਸ ਕਿੱਥੇ ਰੱਖਾਂਗੇ? ਇਸ ਲੋ ਦੇ ਪੰਜ ਸੱਤ ਪੁਆਇੰਟ ਥੱਲੇ ਆਪਾਂ ਸਟਾਪ ਲਾਸ ਰੱਖਾਂਗੇ, ਕਿਉਂਕਿ ਆਪਾਂ ਕਰ ਰਹੇ ਹਾਂ ਇੱਥੇ ਪੋਜੀਸ਼ਨ ਟਰੇਡ। ਦੂਜੀ ਨਾਰਮਲ ਟਰੇਡ ਆਪਾਂ ਨਹੀਂ ਕਰਨੀ, ਜਿਹੜੀ ਸਕੈਲਪਿੰਗ ਵਗੈਰਾ ਲੋਕ ਕਰਦੇ ਨੇ। ਉਹ ਜੇ ਤੁਸੀਂ ਕਰਨੀ ਹੈ, ਉਹ ਤੁਹਾਡੀ ਇੱਛਾ ਹੈ, ਠੀਕ ਹੈ। ਮੈਂ ਸਪੈਸ਼ਲੀ ਇਸ ਨੂੰ ਪੋਜੀਸ਼ਨ ਦੇ ਤੌਰ ਤੇ ਵਰਤਦਾ ਹਾਂ, ਠੀਕ ਹੈ। ਹੁਣ ਦੇਖੋ, ਇੱਥੇ ਆਪਾਂ ਪੋਜੀਸ਼ਨ ਕ੍ਰੀਏਟ ਕਰ ਲਈ, ਠੀਕ ਹੈ। ਉਸ ਤੋਂ ਬਾਅਦ ਆਪਾਂ ਆਪਣਾ ਸਟਾਪ ਲਾਸ ਸਵਿੰਗ ਦੇ ਹਿਸਾਬ ਨਾਲ ਟ੍ਰੇਲ ਕਰਦੇ ਜਾਓ ਤੇ ਜਿੰਨਾ ਚਿਰ ਮਤਲਬ ਕਿ ਮਾਰਕੀਟ ਰਿਵਰਸ ਆ ਕੇ ਪਿਛਲੀ ਸਵਿੰਗ ਨੂੰ ਬ੍ਰੇਕ ਨਹੀਂ ਕਰਦੀ, ਓਨਾ ਚਿਰ ਆਪਣਾ ਪ੍ਰੋਫਿਟ ਕੰਟੀਨਿਊ ਕਰਦੇ ਜਾਓ। ਜਿਸ ਤਰ੍ਹਾਂ ਦੇਖੋ, ਇੱਥੇ ਕਦੇ ਵੀ ਇਸਨੇ ਆਪਣੀ ਪਿਛਲੀ ਸਵਿੰਗ ਨੂੰ ਪੂਰੀ ਤਰ੍ਹਾਂ ਬ੍ਰੇਕ ਨਹੀਂ ਕੀਤਾ। ਇੱਥੇ ਲਾਸਟ ਦੇ ਵਿੱਚ ਜਾ ਕੇ ਇਸ ਨੂੰ ਉਸਨੇ ਇਸ ਸਵਿੰਗ ਨੂੰ ਬ੍ਰੇਕ ਕੀਤਾ ਸੀ, ਜਾਂ ਫਿਰ ਇਸ ਨੂੰ ਇਸ ਤਰ੍ਹਾਂ ਇਸ ਜਗ੍ਹਾ ਤੇ ਜਾ ਕੇ ਤੁਸੀਂ ਆਪਦਾ ਐਗਜ਼ਿਟ ਕਰ ਸਕਦੇ ਜੋ, ਠੀਕ ਆ। ਤੇ ਦੂਜਾ ਤਰੀਕਾ ਕੀ ਹੈ ਐਗਜ਼ਿਟ ਕਰਨ ਦਾ? ਰਿਵਰਸ ਆਪਾਂ ਕਿਵੇਂ ਫੜਨਾ ਹੈ? ਹੁਣ ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ ਕਿ ਇੱਕ ਦਿਨ ਮੂਵ ਉੱਤੇ ਦਾ ਆ ਗਿਆ ਤੇ ਤੁਸੀਂ ਥੱਲੇ ਦਾ ਵੀ ਉਸੇ ਦਿਨ ਹੀ ਮੂਵ ਫੜ ਲੈਣਾ। ਜਦੋਂ ਆਪਾਂ ਨੂੰ ਇੰਨਾ ਪ੍ਰੋਫਿਟ ਮਿਲ ਗਿਆ ਤੇ ਆਪਾਂ ਬਸ ਰਿਲੈਕਸ ਹੋ ਜਾਣਾ। ਇਸੇ ਹੀ ਚੀਜ਼ ਨੂੰ ਤੁਸੀਂ ਡੇ ਟਾਈਮ ਫਰੇਮ ਤੇ ਵੀ ਦੇਖ ਲਿਓ, ਤੁਹਾਨੂੰ ਟ੍ਰੈਂਡ ਦਾ ਵੀ ਆਈਡੀਆ ਹੋਣ ਲੱਗ ਪਏਗਾ, ਠੀਕ ਹੈ। ਡੇ ਟਾਈਮ ਫਰੇਮ ਤੇ ਵੀ ਇਸੇ ਤਰ੍ਹਾਂ ਹੀ ਕਿ ਪ੍ਰਾਈਸ ਐਕਸ਼ਨ ਕੀ ਆ? ਪਿਛਲਾ ਜਦੋਂ ਮਤਲਬ ਕਿ ਰਿਵਰਸ ਹੋਣ ਲੱਗਾ, ਪਿਛਲਾ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਉਹਦਾ ਹਾਈ ਬ੍ਰੇਕ ਕਰੇ ਤੇ ਉਹਦੇ ਹਾਈ ਦੇ ਉੱਤੇ ਕਲੋਜ਼ ਕਰੇ ਪ੍ਰਾਈਸ, ਠੀਕ ਆ। ਸਮਝ ਲੱਗ ਗਈ? ਇਹ ਆ ਪ੍ਰਾਈਸ ਐਕਸ਼ਨ ਦੇ ਤਿੰਨ ਰੂਲ ਇਹਦੇ, ਠੀਕ ਆ। ਤੇ ਇਸ ਤਰ੍ਹਾਂ ਆਪਾਂ ਮਤਲਬ ਕਿ ਇਹਦੇ ਵਿੱਚ ਪੋਜੀਸ਼ਨ ਟਰੇਡ ਪਲਾਨ ਕਰ ਸਕਦੇ ਹਾਂ। ਤੇ ਜਿਵੇਂ ਮੰਨ ਲਓ ਕਿਸੇ ਨੇ ਪੋਜੀਸ਼ਨ ਟਰੇਡ ਨਹੀਂ ਕਰਨੀ, ਹੁਣ ਇੱਥੋਂ ਉਸ ਨੂੰ ਆਈਡੀਆ ਹੋ ਗਿਆ ਕਿ ਟ੍ਰੈਂਡ ਅਪ ਹੋ ਗਿਆ, ਤੇ ਜਦੋਂ ਹੀ ਇਸ ਹਾਈ ਨੂੰ ਇੱਥੇ ਕੰਸੋਲੀਡੇਟ ਕਰਕੇ ਮਾਰਕੀਟ ਕ੍ਰਾਸ ਕਰੂਗੀ ਤੇ ਇਸ ਜਗ੍ਹਾ ਤੇ ਉਹ ਸਟਾਪ ਲਾਸ ਲਾ ਕੇ ਆਹ ਟਰੇਡ ਵੀ ਪਲਾਨ ਕਰ ਸਕਦਾ ਸੀ, ਠੀਕ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਹੁਣ ਟ੍ਰੈਂਡ ਅਪ ਹੋ ਚੁੱਕਿਆ ਹੈ। ਇਸ ਤਰ੍ਹਾਂ ਆਪਾਂ ਪਲਾਨ ਕਰ ਸਕਦੇ ਹਾਂ, ਠੀਕ ਹੈ। ਤੇ ਸਵਿੰਗ ਟੂ ਸਵਿੰਗ ਆਪਾਂ ਸਟਾਪ ਲਾਸ ਟ੍ਰੇਡ ਕਰ ਸਕਦੇ ਹਾਂ। ਇਸ ਨੂੰ ਤੁਸੀਂ ਸਵਿੰਗ ਟਰੇਡ ਲਈ ਵਰਤੋ, ਇੰਟਰਾਡੇ ਦੇ ਵਿੱਚ ਵਰਤ ਕੇ ਦੇਖੋ। ਸਭ ਤੋਂ ਪਹਿਲਾਂ ਕਿਸੇ ਵੀ ਚੀਜ਼ ਨੂੰ ਤੁਸੀਂ ਵਰਤਣਾ ਤਾਂ ਉਹਦਾ ਬੈਕ ਟੈਸਟ ਕਰਕੇ ਦੇਖੋ, ਘੱਟ ਤੋਂ ਘੱਟ ਉੱਤੇ ਪੰਜਾਹ ਸੱਠ ਟਰੇਡਾਂ ਕਰੋ, ਭਾਵੇਂ ਘੱਟ ਅਮਾਉਂਟ ਨਾਲ ਕਰੋ, ਕਿਉਂਕਿ ਜਿੰਨਾ ਚਿਰ ਤੁਹਾਨੂੰ ਕਿਸੇ ਚੀਜ਼ ਤੇ ਬਲੀਵ ਨਹੀਂ ਹੋਊਗਾ, ਓਨਾ ਚਿਰ ਤੁਸੀਂ ਕਦੇ ਵੀ ਮਾਰਕੀਟ ਦੇ ਵਿੱਚ ਟਿਕ ਨਹੀਂ ਸਕਦੇ। ਰੋਜ਼ ਨਵੇਂ ਸੈਟਅਪ ਲੱਭੋਗੇ, ਕਦੀ ਕਿਸੇ ਦੀ ਵੀਡੀਓ ਵੇਖੋਗੇ, ਕਦੀ ਕਿਸੇ ਦੀ ਵੀਡੀਓ ਵੇਖੋਗੇ, ਪਰ ਤੁਸੀਂ ਮਤਲਬ ਕਿ ਕਿਸੇ ਚੀਜ਼ ਤੇ ਬਲੀਵ ਕਰੋ ਤੇ ਉੱਤੇ ਟਾਈਮ ਸਪੈਂਡ ਕਰੋ, ਟਾਈਮ ਲਗਾਓ। ਮਾਰਕੀਟ ਦੇ ਵਿੱਚ ਪੈਸਾ ਕਮਾਉਣਾ ਜੇ ਤੇ ਛੇ ਸੱਤ ਮਹੀਨੇ, ਘੱਟ ਤੋਂ ਘੱਟ ਸਾਲ ਤੁਸੀਂ ਪ੍ਰੈਕਟਿਸ ਕਰੋ, ਫਿਰ ਚੀਜ਼ਾਂ ਸਮਝ ਦੇ ਵਿੱਚ ਆਉਂਦੀਆਂ। ਜੇ ਸਿਰਫ ਚੁੱਕ ਕੇ ਪੈਸਾ ਡੀਮੈਟ ਅਕਾਊਂਟ ਖੋਲ੍ਹ ਲਿਆ ਤੇ ਕਿਸੇ ਦੀ ਵੀਡੀਓ ਵੇਖ ਲਈ, ਉਸ ਸੈਟਅਪ ਤੇ ਸਾਰਾ ਪੈਸਾ ਲਗਾਤਾ, ਅਗਲੇ ਦਿਨ ਪੈਸਾ ਬਰਬਾਦ ਤੇ ਮਾਰਕੀਟ ਜੂਆ ਬਾਅਦ ਦੇ ਵਿੱਚ, ਇਹ ਤੁਸੀਂ ਕਹਿਣਾ ਹੈ, ਕਿਉਂਕਿ ਤੁਸੀਂ ਕਿਸੇ ਸੈਟਅਪ ਨੂੰ ਨਾ ਤਾਂ ਉਹਦਾ ਬੈਕ ਟੈਸਟ ਕੀਤਾ ਆ, ਨਾ ਉਸ ਨੂੰ ਮਤਲਬ ਕਿ ਲੰਮੇ ਟਾਈਮ ਤੱਕ ਫੋਲੋ ਕੀਤਾ ਹੈ। ਸਿਰਫ ਕੀਤਾ ਕੀ ਆ, ਪੈਸੇ ਲਗਾਉਣੇ ਆਪਾਂ ਦੇਖ ਕੇ, ਬਸ ਇਹ ਚੀਜ਼ਾਂ ਕੀਤੀਆਂ ਆ, ਠੀਕ ਹੈ। ਮਾਰਕੀਟ ਦੇ ਵਿੱਚ ਜੇ ਟਿਕਣਾ ਆ ਤੇ ਕਿਸੇ ਚੀਜ਼ ਨੂੰ ਜਿੰਨਾ ਚਿਰ ਬਣਦੀ ਨਹੀਂ, ਓਨਾ ਚਿਰ ਮਾਰਕੀਟ ਦੇ ਵਿੱਚ ਅਰਾਮ ਨਾਲ ਬੈਠੇ ਰਹੋ, ਵੇਖਦੇ ਰਹੋ ਤੇ ਉਸ ਤੋਂ ਬਾਅਦ ਟਰਾਈ ਕਰੋ, ਘੱਟ ਕੁਆਂਟੀਟੀ ਨਾਲ ਟਰਾਈ ਕਰੋ, ਜਿਹਦੇ ਨਾਲ ਮਤਲਬ ਕਿ ਤੁਹਾਨੂੰ ਉਹਦੇ ਵਿੱਚ ਰੁਕੇ ਰਹਿਣ ਦੀ ਸ਼ਮਤਾ ਵਧੂਗੀ। ਜਦੋਂ ਰੁਕੇ ਰਹਿਣ ਦੀ ਸ਼ਮਤਾ ਵਧੂਗੀ ਤੇ ਉਹਦੇ ਨਾਲ ਕੀ ਹੋਵੇਗਾ? ਤੁਹਾਡੀ ਸਾਈਕੋਲੋਜੀ ਬਿਲਡ ਹੋਵੇਗੀ, ਕਿਉਂਕਿ ਤੁਸੀਂ ਫਿਰ ਵੱਡਾ ਪ੍ਰੋਫਿਟ ਲੈਣ ਦੇ ਮਤਲਬ ਵੱਡਾ ਪ੍ਰੋਫਿਟ ਲੈਣ ਦੇ ਵਿੱਚ ਕਾਮਯਾਬ ਹੋਵੋਗੇ, ਜਿਹਦੇ ਨਾਲ ਬਾਅਦ ਦੇ ਵਿੱਚ ਤੁਹਾਡਾ ਸਟਾਪ ਲਾਸ ਜਦੋਂ ਹਿੱਟ ਹੋਊਗਾ ਤੇ ਤੁਹਾਨੂੰ ਫੀਲ ਨਹੀਂ ਹੋਊਗਾ। ਹੁਣ ਜਦੋਂ ਆਪਾਂ ਪ੍ਰੋਫਿਟ ਛੋਟਾ ਲਵਾਂਗੇ ਇਹਦੇ ਵਿੱਚ ਪੋਜੀਸ਼ਨ ਦੇ ਵਿੱਚ, ਤੇ ਬਾਅਦ ਦੇ ਵਿੱਚ ਜੇ ਆਪਣੇ ਸਟਾਪ ਲਾਸ ਹਿੱਟ ਹੋਏਗੇ ਤੇ ਆਪਾਂ ਨੂੰ ਪ੍ਰੋਫਿਟ ਨਹੀਂ ਹੋਣਾ। ਹੁਣ ਦੇਖੋ, ਆਪਾਂ ਪਿੱਛੇ ਜਾ ਕੇ ਵੀ ਇਸ ਨੂੰ ਇੱਕ ਜਗ੍ਹਾ ਤੇ ਹੋਰ ਦਿਖਾਉਣੇ ਆ, ਠੀਕ ਆ। ਹੁਣ ਦੇਖੋ, ਡਾਊਨ ਸਾਈਡ ਲਈ ਵੀ ਇਸ ਨੂੰ ਆਪਾਂ ਵਰਤ ਸਕਦੇ ਆ, ਪਰ ਕੰਡੀਸ਼ਨ ਪਹਿਲਾਂ ਦੇਖ ਲਿਓ ਕਿ ਡੇ ਟਾਈਮ ਫਰੇਮ ਦਾ ਟ੍ਰੈਂਡ ਦੇਖਣਾ ਜ਼ਰੂਰੀ ਆ। ਜੇ ਡੇ ਟਾਈਮ ਫਰੇਮ ਤੇ ਟ੍ਰੈਂਡ ਡਾਊਨ ਆ, ਕਾਫੀ ਮਾਰਕੀਟ ਗਿਰੀ ਹੋਈ ਆ, ਫਿਰ ਤੁਸੀਂ ਡਾਊਨ ਸਾਈਡ ਨੂੰ ਵਰਤੋ, ਤੇ ਜੇ ਡੇ ਟਾਈਮ ਫਰੇਮ ਤੇ ਟ੍ਰੈਂਡ ਅਪ ਹੈ ਤੇ ਅਪ ਅਪ ਸਾਈਡ ਨੂੰ ਵਰਤੋ, ਠੀਕ ਆ। ਡਾਊਨ ਸਾਈਡ ਦਾ ਸਿੰਪਲ ਰੂਲ ਆ, ਉੱਥੇ ਵੀ ਕੰਡੀਸ਼ਨ ਇਹੀ ਹੋਵੇਗੀ, ਠੀਕ ਆ। ਉੱਥੇ ਕੰਡੀਸ਼ਨ ਕੀ ਹੋਵੇਗੀ? ਪਿਛਲਾ ਕੈਂਡਲ ਦਾ ਹਾਈ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਠੀਕ ਆ, ਉਹਦਾ ਲੋ ਬ੍ਰੇਕ ਕਰੇ ਤੇ ਲੋ ਦੇ ਥੱਲੇ ਕਲੋਜ਼ ਕਰੇ। ਇੱਥੇ ਕੀ ਆ? ਪਿਛਲੇ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਹਾਈ ਬ੍ਰੇਕ ਕਰੇ ਤੇ ਉਹਦੇ ਉੱਤੇ ਕਲੋਜ਼ ਕਰੇ। ਰਿਵਰਸ ਲਈ ਕੀ ਆ? ਪਿਛਲੇ ਕੈਂਡਲ ਦਾ ਹਾਈ ਬ੍ਰੇਕ ਨਾ ਕਰੇ, ਲੋ ਬ੍ਰੇਕ ਕਰੇ ਤੇ ਲੋ ਤੋਂ ਥੱਲੇ ਪ੍ਰਾਈਸ ਕਲੋਜ਼ ਕਰੇ, ਠੀਕ ਆ। ਇਹ ਆ ਕੰਡੀਸ਼ਨ। ਹੁਣ ਇੱਥੇ ਦੇਖੋ, ਰਿਵਰਸ ਓਨਾ ਫਾਸਟ ਨਹੀਂ ਆਇਆ ਕਿਉਂਕਿ ਟ੍ਰੈਂਡ ਅਪ ਹੀ। ਇਹ ਚੀਜ਼ ਨੂੰ ਜ਼ਰੂਰ ਸਮਝਿਆ ਕਰੋ ਕਿ ਕਈ ਵਾਰੀ ਇਹਦੇ ਵਿੱਚ ਪ੍ਰੋਫਿਟ ਤੁਹਾਨੂੰ ਛੋਟਾ ਦੇਖਣ ਨੂੰ ਮਿਲੂਗਾ, ਕਈ ਵਾਰੀ ਇਹਦੇ ਵਿੱਚ ਪ੍ਰੋਫਿਟ ਤੁਹਾਨੂੰ ਵੱਡਾ ਦੇਖਣ ਨੂੰ ਮਿਲੂਗਾ। ਹੁਣ ਆਪਾਂ ਪਿੱਛੇ ਚੱਲਦੇ ਹਾਂ, ਇੱਕ ਦੋ ਤੁਹਾਨੂੰ ਜਗ੍ਹਾ ਤੇ ਹੋਰ ਦਿਖਾਉਣੇ ਆ, ਤੁਹਾਨੂੰ ਦਿਖਾਉਣਾ ਹੈ ਤੇ ਨਾਲ ਦੀ ਨਾਲ ਵੀਕਲੀ ਟਾਈਮ ਫਰੇਮ ਤੇ ਇੱਕ ਦੋ ਸਟਾਕਾਂ ਦੇ ਵਿੱਚ ਵੀ ਦਿਖਾਉਣਾ, ਦੇਖ ਕੇ ਜਾਇਓ, ਫਿਰ ਚੀਜ਼ਾਂ ਸਮਝ ਦੇ ਵਿੱਚ ਆਉਣਗੀਆਂ, ਠੀਕ ਹੈ। ਹੁਣ ਇੱਥੇ ਦੇਖੋ, ਮਾਰਕੀਟ ਥੱਲੇ ਡਿੱਗੀ, ਕੰਸੋਲੀਡੇਟ ਕੀਤਾ, ਫਿਰ ਤੋਂ ਥੱਲੇ ਡਿੱਗੀ, ਠੀਕ ਆ। ਆਪਾਂ ਨੂੰ ਮਤਲਬ ਕਿ ਹਮੇਸ਼ਾ ਤੁਸੀਂ ਯਾਦ ਰੱਖਣਾ ਕਿ ਬਣਨਾ ਇਸ ਜਗ੍ਹਾ ਤੇ ਚਾਹੀਦਾ ਥੱਲੇ, ਮਤਲਬ ਕਿ ਜਦੋਂ ਆਈ ਹੋਣੀ। ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਅੱਧ ਦੇ ਵਿੱਚ ਚਲੀ ਗਈ ਤੇ ਉੱਥੇ ਬਣ ਗਿਆ ਤੇ ਉੱਥੋਂ ਆਪਾਂ ਫੋਲੋ ਕਰਾਂਗੇ। ਜਦੋਂ ਆਪਾਂ ਟ੍ਰੇਡ ਕਰਨੀ ਹੈ, ਉਦੋਂ ਆਪਾਂ ਨੂੰ ਇੱਥੋਂ ਮਤਲਬ ਜਦੋਂ ਰਿਵਰਸ ਸ਼ੁਰੂ ਹੋਣਾ, ਉਸੇ ਜਗ੍ਹਾ ਤੇ ਬਣਨਾ ਚਾਹੀਦਾ। ਜਿਵੇਂ ਦੇਖੋ, ਇੱਥੇ ਫਿਰ ਤੇ ਜਾ ਗਈ ਤੇ ਇੱਥੋਂ ਰਿਵਰਸ ਸ਼ੁਰੂ ਹੋਇਆ। ਪਿਛਲਾ ਕੈਂਡਲ ਦੇਖੋ, ਹਾਈ ਬ੍ਰੇਕ ਕੀਤਾ, ਠੀਕ ਹੈ, ਤੇ ਹਾਈ ਦੇ ਉੱਤੇ ਪ੍ਰਾਈਸ ਨੇ ਕਲੋਜ਼ ਕੀਤਾ। ਇੱਥੋਂ ਆਪਣੀ ਐਂਟਰੀ ਬਣਨੀ ਸੀ, ਠੀਕ ਹੈ। ਹੁਣ ਐਂਟਰੀ ਦੇਖੋ ਤੁਸੀਂ ਇਸ ਜਗ੍ਹਾ ਤੇ ਬਣਨੀ ਸੀ। ਹੁਣ ਤੁਹਾਨੂੰ ਆਹ ਛੋਟਾ ਮੂਵ ਲੱਗ ਰਿਹਾ ਹੋਵੇਗਾ, ਮੂਵ ਦੇਖੋ ਕਿੰਨਾ ਵੱਡਾ ਹੈ। ਇਹ ਦੇਖੋ, ਹੁਣ ਇੱਥੇ ਆਪਾਂ ਜੇ ਐਂਟਰੀ ਕਰਦੇ ਹਾਂ, ਠੀਕ ਹੈ, ਇਹ ਬਣਦਾ ਹੈ ਉਣੰਜਾ ਹਜ਼ਾਰ ਤੇ ਆਪਣਾ ਨੌਂ ਸੌ ਪੈਂਤੀ ਤੇ ਹਾਈ ਤੇ ਲੋ ਬਣਦਾ ਆ ਆਪਣਾ ਉਣੰਜਾ ਹਜ਼ਾਰ ਅੱਠ ਸੌ ਗਿਆਰਾਂ, ਲਗਭਗ ਇੱਕ ਸੌ ਪੱਚੀ ਛੱਬੀ ਰੁਪਈਆਂ ਦਾ ਆਪਣਾ ਸਟਾਪ ਲਾਸ, ਮਤਲਬ ਕਿ ਪੁਆਇੰਟਾਂ ਦਾ, ਠੀਕ ਹੈ, ਰੁਪਈਆਂ ਦਾ ਨਹੀਂ, ਇੱਥੇ ਰੁਪਈਏ ਨਹੀਂ ਹੁੰਦੇ। ਤੇ ਉਸ ਤੋਂ ਬਾਅਦ ਆ ਆਪਣਾ ਉਣੰਜਾ ਹਜ਼ਾਰ ਨੌਂ ਸੌ ਪੈਂਤੀ ਤੇ ਆਪਣੀ ਐਂਟਰੀ, ਠੀਕ ਆ। ਹਾਈ ਕਿੱਥੇ ਮਾਰਿਆ ਇਸਨੇ? ਪੰਜਾਹ ਹਜ਼ਾਰ ਦੋ ਸੌ ਬਾਰਾਂ ਤੇ, ਠੀਕ ਆ, ਮਤਲਬ ਕਿ ਲਗਭਗ ਤਿੰਨ ਸੌ ਪੁਆਇੰਟ ਦਾ ਤੇ ਇਹ ਹੋ ਗਿਆ। ਹੁਣ ਦੇਖੋ, ਜੇ ਤੁਹਾਡੇ ਵਿੱਚ ਕੌਨਫੀਡੈਂਸ ਆ, ਮਤਲਬ ਕਿ ਤੁਸੀਂ ਇਸ ਨੂੰ ਜੜ ਤੋਂ ਐਂਟਰੀ ਕੀਤੀ ਹੈ, ਤੁਸੀਂ ਕੈਰੀ ਫਾਰਵਰਡ ਵੀ ਲਿਜਾ ਸਕਦੇ ਜੋ। ਅਗਲੇ ਦਿਨ ਦੇਖੋ ਕਿੱਥੇ ਹੋਈ ਓਪਨ ਓਪਨਿੰਗ, ਬਾਈ ਜਾਂ ਓਪਨਿੰਗ ਇੱਥੇ ਹੋਈ ਸੀ, ਮਾਫ ਕਰਨਾ, ਬਾਈ ਹਜ਼ਾਰ ਛੇ ਸੌ ਇੱਕੀ ਤੇ। ਕਿੰਨੇ ਪੁਆਇੰਟਾਂ ਦਾ ਪ੍ਰੋਫਿਟ ਬਣ ਗਿਆ? ਲਗਭਗ ਸੱਤ ਸੌ ਪੁਆਇੰਟ ਦਾ ਪ੍ਰੋਫਿਟ, ਠੀਕ ਆ। ਇਹ ਸਪੈਸ਼ਲੀ ਤੁਸੀਂ ਪੋਜੀਸ਼ਨ ਦੇ ਵਿੱਚ ਵਰਤੋਗੇ ਤੇ ਬਹੁਤ ਹੀ ਕੰਮ ਆਉਣ ਵਾਲਾ ਤੁਹਾਡੇ। ਹੁਣ ਆਪਾਂ ਘੰਟੇ ਵਾਲੇ ਟਾਈਮ ਫਰੇਮ ਤੇ ਗੱਲ ਕਰ ਲੈਂਦੇ ਹਾਂ, ਠੀਕ ਹੈ। ਘੰਟੇ ਵਾਲੇ ਟਾਈਮ ਫਰੇਮ ਤੇ ਵੈਸੇ ਜੇ ਤੁਸੀਂ ਪੋਜੀਸ਼ਨ ਬਣਾਓਗੇ ਤੇ ਤੁਹਾਡਾ ਜਿਹੜਾ ਸਟਾਪ ਲਾਸ ਥੋੜਾ ਜਿਹਾ ਵੱਡਾ ਹੋਊਗਾ, ਪਰ ਫਿਰ ਵੀ ਤੁਸੀਂ ਮਤਲਬ ਕਿ ਉਸ ਨੂੰ ਟ੍ਰੈਂਡ ਨੂੰ ਫਾਈਂਡ ਕਰਨ ਵਾਸਤੇ ਮਤਲਬ ਕਿ ਦੇਖ ਸਕਦੇ ਜੋ। ਪਹਿਲੋਂ ਆਪਾਂ ਘੰਟੇ ਵਾਲਾ ਟਾਈਮ ਫਰੇਮ ਦੇਖਦੇ ਹਾਂ, ਫਿਰ ਆਪਾਂ ਇੱਕ ਸਟਾਕ ਦੇ ਵਿੱਚ ਚੱਲਾਂਗੇ, ਉਹਦੇ ਵਿੱਚ ਦੇਖਾਂਗੇ ਤੇ ਵੀਕਲੀ ਟਾਈਮ ਫਰੇਮ ਤੇ ਸਵਿੰਗ ਟ੍ਰੇਡ ਲਈ, ਠੀਕ ਹੈ। ਹੁਣ ਦੇਖੋ, ਘੰਟੇ ਵਾਲੇ ਟਾਈਮ ਫਰੇਮ ਤੇ ਦੇਖੋ ਮਾਰਕੀਟ ਥੱਲੇ ਆਈ, ਠੀਕ ਆ। ਇੱਥੇ ਦੇਖੋ ਇੱਕ ਹੈਮਰ ਕੈਂਡਲ ਬਣਿਆ। ਆਪਾਂ ਕੈਂਡਲ ਨਹੀਂ ਦੇਖਣਾ, ਠੀਕ ਹੈ, ਕੈਂਡਲ ਆਪਾਂ ਨੂੰ ਮੈਟਰ ਨਹੀਂ ਕਰਦਾ, ਚਾਹੇ ਰੈੱਡ ਹੋਵੇ, ਗ੍ਰੀਨ ਹੋਵੇ, ਕਿਸੇ ਤਰ੍ਹਾਂ ਵੀ ਬਾਡੀ ਹੋਵੇ, ਆਪਾਂ ਸਿਰਫ ਆਪਣਾ ਰੂਲ ਦੇਖਣਾ। ਨੈਕਸਟ ਕੈਂਡਲ ਦੇਖੋ, ਲੋ ਬ੍ਰੇਕ ਹੋਇਆ? ਨਹੀਂ ਹੋਇਆ। ਹਾਈ ਬ੍ਰੇਕ ਹੋਇਆ? ਹੋਇਆ। ਪ੍ਰਾਈਸ ਨੇ ਕਿੱਥੇ ਕਲੋਜ਼ ਕੀਤਾ? ਐਸ ਹਾਈ ਦੇ ਉੱਤੇ, ਠੀਕ ਹੈ। ਇਹਦੀ ਕਲੋਜ਼ਿੰਗ ਐਸ ਗ੍ਰੀਨ ਕੈਂਡਲ ਦੀ ਉੱਤੇ ਹੁੰਦੀ ਹੈ ਹਮੇਸ਼ਾ, ਯਾਦ ਰੱਖਿਓ। ਤੇ ਐਸ ਦੇ ਉੱਤੇ ਕਲੋਜ਼ ਕੀਤਾ, ਕੀ ਹੋਇਆ? ਟ੍ਰੈਂਡ ਹੋ ਗਿਆ ਅਪ। ਤੇ ਦੇਖੋ ਇੱਥੋਂ ਮੂਵਮੈਂਟ ਇਸ ਜਗ੍ਹਾ ਤੱਕ, ਨੈਕਸਟ ਡੇ ਗੈਪ ਅਪ ਖੁੱਲੀ ਸੀ, ਠੀਕ ਆ। ਇਹ ਆਪਾਂ ਘੰਟੇ ਵਾਲੇ ਟਾਈਮ, ਮਤਲਬ ਕਿ ਇਹਦੇ ਨਾਲ ਤੁਸੀਂ ਕੀ ਕਰ ਸਕਦੇ, ਜਦੋਂ ਦੋ ਕੈਂਡਲ ਘੰਟੇ ਵਾਲੇ ਬਣ ਗਏ, ਪ੍ਰਾਈਸ ਐਕਸ਼ਨ ਅਪ ਟ੍ਰੈਂਡ ਹੋ ਗਿਆ, ਉਹਦੇ ਵਿੱਚ ਤੁਸੀਂ ਸੋਚ ਸਕਦੇ ਜੋ ਬਾਅਦ ਦੇ ਵਿੱਚ ਜੇ ਮਤਲਬ ਕਿ ਤੁਸੀਂ ਸਕੈਲਪਿੰਗ ਵੀ ਕਰਨੀ ਆ ਜਾਂ ਛੋਟੀ ਟ੍ਰੇਡ ਪਲਾਨ ਕਰਨੀ ਆ ਘੱਟ ਪੁਆਇੰਟਾਂ ਲਈ, ਉਹ ਵੀ ਪਲਾਨ ਕਰ ਸਕਦੇ ਜੋ ਉਸ ਸਾਈਡ ਨੂੰ, ਕਿਉਂਕਿ ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਟ੍ਰੈਂਡ ਅਪ ਹੈ ਜਾਂ ਫਿਰ ਟ੍ਰੈਂਡ ਡਾਊਨ ਹੈ, ਠੀਕ ਆ। ਇਸ ਤਰ੍ਹਾਂ ਆਪਾਂ ਮਤਲਬ ਕਿ ਇਸ ਨੂੰ ਫਾਈਂਡ ਆਊਟ ਕਰ ਸਕਦੇ ਹਾਂ। ਤੇ ਇਹਦੇ ਵਿੱਚ ਜਿਹੜੀ ਆਪਣੀ ਟ੍ਰੈਂਡ ਡਾਊਨ ਵਾਸਤੇ, ਉਹ ਵੀ ਤੁਹਾਨੂੰ ਮੈਂ ਉੱਤੇ ਦਿਖਾ ਦਿੰਦਾ ਇੱਕ ਘੰਟੇ ਵਾਲੇ ਟਾਈਮ ਫਰੇਮ ਦੇ ਵਿੱਚ। ਹੁਣ ਦੇਖੋ ਮਾਰਕੀਟ ਇੱਥੇ ਖੁੱਲੀ ਜਿਸ ਦਿਨ, ਮਤਲਬ ਕਿ ਲਾਸਟ ਸ਼ਾਇਦ ਫਰਾਈਡੇ ਦੀ ਗੱਲ ਹੋਊਗੀ। ਪਹਿਲਾ ਕੈਂਡਲ ਗ੍ਰੀਨ ਬਣਿਆ, ਦੂਜਾ ਕੈਂਡਲ ਬਣਿਆ ਗ੍ਰੀਨ, ਉਹਦੇ ਹਾਈ ਦੇ ਉੱਤੇ ਕਲੋਜ਼ ਕੀਤਾ, ਠੀਕ ਹੈ। ਪਹਿਲਾਂ ਮਤਲਬ ਕਿ ਅਪ ਸਾਈਡ ਨੂੰ ਆਪਾਂ ਨੂੰ ਮੂਵਮੈਂਟ ਦੇਖਣ ਨੂੰ ਮਿਲਿਆ ਸੀ, ਉਹ ਆਪਾਂ ਨਿੱਕੇ ਟਾਈਮ ਦੇ ਹਿਸਾਬ ਨਾਲ ਫੜ ਸਕਦੇ ਸੀ। ਹੁਣ ਦੇਖੋ ਲਾਸਟ ਤੇ ਇਹਨੇ ਇੱਕ ਆਪਾਂ ਨੂੰ ਸਾਈਨ ਦਿੱਤਾ ਸੀ ਕਿ ਨੈਕਸਟ ਡੇ ਮਾਰਕੀਟ ਥੱਲੇ ਜਾ ਸਕਦੀ ਹੈ, ਤੇ ਇੱਥੋਂ ਆਪਾਂ ਪਲਾਨ ਕਰ ਸਕਦੇ ਸੀ ਡਾਊਨ ਸਾਈਡ ਦੀ ਪੋਜੀਸ਼ਨ, ਕਿਉਂਕਿ ਰੈਜ਼ਿਸਟੈਂਸ ਦੇ ਵੀ ਕੋਲ ਹੀ। ਰੈਜ਼ਿਸਟੈਂਸ ਜੋ ਸਪੋਰਟ ਵਗੈਰਾ ਲਗਾਉਣੀ, ਉਹ ਤੁਸੀਂ ਦੇਖ ਕੇ ਲਗਾ ਸਕਦੇ ਜੋ ਵੀ ਵੀਡੀਓ ਆਪਾਂ ਪਾਈਆਂ ਹੋਈਆਂ। ਇੱਥੇ ਦੇਖੋ ਕੈਂਡਲ ਬਣਿਆ ਗ੍ਰੀਨ, ਕੁਝ ਵੀ ਹੋਏ, ਸ਼ੂਟਿੰਗ ਸਟਾਰ, ਕੋਈ ਚੀਜ਼ ਉਹ ਆਪਾਂ ਨਹੀਂ ਦੇਖਣੀ। ਨੈਕਸਟ ਕੈਂਡਲ ਨੇ ਇਹਦਾ ਹਾਈ ਨਹੀਂ ਬ੍ਰੇਕ ਕੀਤਾ, ਲੋ ਦੇ ਥੱਲੇ ਕਲੋਜ਼ ਕੀਤਾ। ਨੈਕਸਟ ਡੇ ਦੇਖੋ ਗੈਪ ਡਾਊਨ ਮਾਰਕੀਟ ਖੁੱਲੀ ਤੇ ਉਸ ਤੋਂ ਬਾਅਦ ਡਾਊਨ ਸਾਈਡ ਦਾ ਮੂਵਮੈਂਟ ਦੇਖੋ ਕਿੰਨਾ ਮੂਵਮੈਂਟ ਸੀ। ਇਹ ਦੇਖੋ ਇਸ ਜਗ੍ਹਾ ਤੇ ਐਂਟਰੀ ਬਣਦੀ ਇਕਵੰਜਾ ਹਜ਼ਾਰ ਚਾਰ ਸੌ ਤੇ ਲੋ ਕਿਸ ਕਿਸ ਜਗ੍ਹਾ ਤੇ ਮਾਰਿਆ? ਉਣੰਜਾ ਹਜ਼ਾਰ ਅੱਠ ਸੌ ਤੇ, ਠੀਕ ਆ। ਦੇਖੋ ਇਹੋ ਜਿਹੇ ਮੂਵਮੈਂਟ ਰੋਜ਼ ਨਹੀਂ ਆਉਂਦੇ, ਮੈਂ ਮੰਨਦਾ, ਪਰ ਤੁਹਾਨੂੰ ਇੱਕ ਮਤਲਬ ਕਿ ਆਈਡੀਆ ਹੋ ਜਾਂਦਾ ਹੈ ਕਿ next day market gap down ਖੁੱਲ ਸਕਦੀ ਹੈ, ਠੀਕ ਹੈ। ਇਹ ਚੀਜ਼ ਦਾ ਤੁਸੀਂ ਆਈਡੀਆ ਲਗਾ ਸਕਦੇ ਜੋ।
ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਇੱਕ ਸਟਾਕ ਦੀ, ਤੇ ਸਟਾਕ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਵੀਕਲੀ ਟਾਈਮ ਫਰੇਮ ਤੇ, ਤੇ ਉਹਦੇ ਵਿੱਚ ਆਪਾਂ ਛੋਟੇ ਟਾਈਮ ਫਰੇਮ ਤੇ ਵੀ ਇੱਕ ਦੋ ਦਿਖਾ ਦਿੰਦੇ ਆ। ਹੁਣ ਦੇਖੋ, H D F C bank ਦਾ ਮੈਂ ਚਾਰਟ ਓਪਨ ਕੀਤਾ ਹੋਇਆ ਵੀਕਲੀ ਟਾਈਮ ਫਰੇਮ ਤੇ। ਸਪੈਸ਼ਲੀ ਤੁਸੀਂ ਸਵਿੰਗ ਟ੍ਰੇਡ ਲਈ ਵਰਤ ਸਕਦੇ ਜੋ, ਜਦੋਂ ਕਾਫੀ ਡਾਊਨ ਮਾਰਕੀਟ ਦੇ ਵਿੱਚ ਡਾਊਨ ਟ੍ਰੈਂਡ ਹੋਇਆ, ਉੱਥੇ ਤੁਸੀਂ ਵਰਤ ਸਕਦੇ ਜੋ, ਠੀਕ ਆ। ਤੇ ਜੇ ਤੁਸੀਂ ਮਤਲਬ ਕਿ ਇਨਵੈਸਟਿੰਗ ਵਾਸਤੇ ਮਤਲਬ ਕਿ ਵਰਤਣਾ ਚਾਹੁੰਦੇ ਜੋ, ਉੱਥੇ ਵੀ ਤੁਸੀਂ ਸਟਾਪ ਲਾਸ ਲਾ ਕੇ ਵਰਤ ਸਕਦੇ ਜੋ, ਮਤਲਬ ਕਿ ਜੇ ਕਾਫੀ ਕਰੈਕਸ਼ਨ ਆਇਆ ਹੋਇਆ ਕਿਸੇ ਮਤਲਬ ਕਿ ਸਟਾਕ ਦੇ ਵਿੱਚ, ਠੀਕ ਆ। ਤੇ ਪਹਿਲਾਂ ਆਪਾਂ ਸਵਿੰਗ ਟ੍ਰੇਡ ਦੀ ਗੱਲ ਕਰਦੇ ਹਾਂ, ਸਵਿੰਗ ਵਾਸਤੇ ਤੁਸੀਂ ਕਿਸ ਤਰ੍ਹਾਂ ਵਰਤਣਾ ਵੀਕਲੀ ਟਾਈਮ ਫਰੇਮ ਤੇ। ਹੁਣ ਦੇਖੋ, ਸਟਾਕ ਸਟਾਕ ਪੂਰੀ ਤਰ੍ਹਾਂ ਥੱਲੇ ਗਿਰਿਆ, ਠੀਕ ਆ। ਹੁਣ ਆਪਾਂ ਨੂੰ ਇੱਥੇ ਕੋਈ ਆਈਡੀਆ ਨਹੀਂ ਕਿੱਥੋਂ ਰਿਵਰਸ ਹੋਊਗਾ। ਆਪਾਂ ਪ੍ਰਾਈਸ ਐਕਸ਼ਨ ਨੂੰ ਫੋਲੋ ਕਰਨਾ। ਹੈਮਰ ਕੈਂਡਲ ਬਣਿਆ, ਆਪਾਂ ਹੈਮਰ ਨੂੰ ਨਹੀਂ ਦੇਖਣਾ। ਕੈਂਡਲ ਗ੍ਰੀਨ ਹੋਏ, ਰੈੱਡ ਹੋਏ, ਕੋਈ ਵੀ ਕਲਰ ਦਾ ਹੋਣਾ ਚਾਹੀਦਾ ਹੋਏ ਕੈਂਡਲ, ਕੋਈ ਮੈਟਰ ਨਹੀਂ ਕਰਦਾ ਆਪਾਂ ਨੂੰ, ਠੀਕ ਹੈ। ਆਪਾਂ ਸਿਰਫ ਕੀ ਕਰਨਾ ਆ, ਕੈਂਡਲ ਦੇ ਵਿੱਚ ਆਪਾਂ ਕੰਡੀਸ਼ਨ ਦੇਖਣੀ ਆ। ਨੈਕਸਟ ਕੈਂਡਲ ਰੈੱਡ ਬਣਿਆ, ਤੁਸੀਂ ਇਸ ਨੂੰ ਸ਼ੂਟਿੰਗ ਸਟਾਰ ਕਹੋਗੇ, ਕਹਿ ਸਕਦੇ ਹੋ ਸ਼ੂਟਿੰਗ ਸਟਾਰ ਹੀ ਆ, ਠੀਕ ਹੈ, ਬਿਲਕੁਲ ਆ। ਇਸ ਕੈਂਡਲ ਨੇ ਇਸ ਗ੍ਰੀਨ ਕੈਂਡਲ ਦਾ ਹਾਈ ਬ੍ਰੇਕ ਕੀਤਾ, ਠੀਕ ਆ, ਲੋ ਬ੍ਰੇਕ ਨਹੀਂ ਕੀਤਾ, ਪ੍ਰਾਈਸ ਉੱਤੇ ਕਲੋਜ਼ ਹੋਇਆ। ਹੁਣ ਤੁਸੀਂ ਕਹੋਗੇ ਕਿ ਉੱਤੇ ਕਲੋਜ਼ ਨਹੀਂ ਹੋਇਆ, ਮੈਂ ਤੁਹਾਨੂੰ ਪ੍ਰੂਫ ਦੇ ਨਾਲ ਗੱਲ ਕਰਾਂਗਾ। ਇਸ ਕੈਂਡਲ ਦਾ ਕਲੋਜ਼ਿੰਗ ਪ੍ਰਾਈਸ ਹੈ ਚੌਦਾਂ ਸੌ ਉੱਨੀ ਰੁਪਏ ਤੇ ਨੱਬੇ ਪੈਸੇ, ਠੀਕ ਆ। ਅਗਲੇ ਕੈਂਡਲ ਦਾ ਕਲੋਜ਼ਿੰਗ ਪ੍ਰਾਈਸ ਤੁਸੀਂ ਦੇਖ ਲਿਓ, ਆਪਣੇ ਰੈੱਡ ਕੈਂਡਲ ਦਾ, ਇੱਕ ਮਿੰਟ, ਆਹ ਦੇਖੋ, ਚੌਦਾਂ ਸੌ ਵੀਹ ਰੁਪਏ ਸੱਠ ਪੈਸੇ। ਭਾਵੇਂ ਇੱਕ ਰੁਪਏ ਦਾ ਹੀ ਫਰਕ ਹੋਵੇ, ਆਪਾਂ ਨੂੰ ਕੀ ਇੰਡੀਕੇਸ਼ਨ ਮਿਲ ਗਈ ਕਿ ਹੁਣ ਇੱਥੋਂ ਸਟਾਕ ਰਿਵਰਸ ਹੋਣ ਵਾਲਾ ਆ। ਹੁਣ ਆਪਾਂ ਇਹਦੇ ਵਿੱਚ ਐਂਟਰੀ ਕਰ ਸਕਦੇ ਹਾਂ। ਇੱਥੇ ਆਪਾਂ ਐਂਟਰੀ ਕਰਾਂਗੇ, ਇਹ ਆਪਣਾ ਬਣ ਗਿਆ ਸਟਾਪ ਲਾਸ। ਉਸ ਤੋਂ ਬਾਅਦ ਆ ਲੋ ਦੇਖੋ, ਆ ਕੋਲੇ ਗਿਆ ਕਦੇ ਪ੍ਰਾਈਸ? ਦੇਖੋ, ਚੈੱਕ ਕਰੋ, ਠੀਕ ਹੈ, ਗਿਆ ਕਦੇ ਲੋ ਦੇ ਕੋਲ ਪ੍ਰਾਈਸ? ਇਹਦੇ ਵਿੱਚ ਇੱਕ ਹੋਰ ਵੀ ਕੰਡੀਸ਼ਨ ਆਪਾਂ ਕਰ ਸਕਦੇ ਹਾਂ ਸਵਿੰਗ ਟ੍ਰੇਡ ਲਈ। ਆਪਾਂ ਜੇ ਐਡਾ ਵੱਡਾ ਸਟਾਪ ਲਾਸ ਨਹੀਂ ਰੱਖਣਾ ਤੇ ਆਪਾਂ ਵੇਟ ਕਰ ਸਕਦੇ ਹਾਂ ਕਿ ਸਟਾਕ ਥੋੜਾ ਜਿਹਾ ਥੱਲੇ ਆਵੇ। ਉਹ ਪੱਕਾ ਥੱਲੇ ਆਉਂਦਾ ਆ। ਆਪਾਂ ਡੇ ਟਾਈਮ ਫਰੇਮ ਤੇ ਕੋਈ ਸਪੋਰਟ ਮਤਲਬ ਕਿ ਲਗਾ ਕੇ ਰੱਖਣਾ ਹੈ, ਉਹ ਸਪੋਰਟ ਤੇ ਆਵੇ ਤੇ ਆਪਾਂ ਸਟਾਪ ਲਾਸ ਨੂੰ ਇੰਨਾ ਵੀ ਕਰ ਸਕਦੇ ਸੀ। ਇੱਥੇ ਕੋਈ ਡੇ ਟਾਈਮ ਫਰੇਮ ਤੇ ਸਪੋਰਟ ਹੋਵੇਗਾ ਜਿਸ ਤੋਂ ਇਸਨੇ ਸਪੋਰਟ ਲਿਆ, ਠੀਕ ਆ। ਮਤਲਬ ਕਿ ਪੱਕਾ ਜਿਸ ਤੋਂ ਇਹ ਬਣ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਾਈਸ ਥੱਲੇ ਆਉਂਦਾ ਹੀ ਹੈ। ਹੁਣ ਦੇਖੋ ਦੁਬਾਰਾ ਫੇਰ ਕਿੱਥੇ ਬਣਿਆ ਹੈ, ਆਜੋ ਤੁਹਾਨੂੰ ਦੁਬਾਰਾ ਫੇਰ ਦਿਖਾਉਂਦੇ ਆ। ਪ੍ਰਾਈਸ ਥੱਲੇ ਆਇਆ, ਠੀਕ ਆ। ਦੇਖੋ, ਗ੍ਰੀਨ ਕੈਂਡਲ ਬਣਿਆ doji type weekly time frame ਤੇ। ਨੈਕਸਟ ਕੈਂਡਲ ਦੇਖੋ, ਲੋ ਬ੍ਰੇਕ ਕੀਤਾ? ਨਹੀਂ ਕੀਤਾ। ਹਾਈ ਬ੍ਰੇਕ ਹੋਇਆ, ਪ੍ਰਾਈਸ ਉੱਤੇ ਕਲੋਜ਼ ਹੋਇਆ। ਨੈਕਸਟ ਵੀਕ ਦੇਖੋ, ਪ੍ਰਾਈਸ ਥੱਲੇ ਆਇਆ, ਲੋ ਬ੍ਰੇਕ ਹੋਇਆ, ਪਹਿਲਾ ਲੋ ਨਹੀਂ ਹੋਇਆ। ਇੱਥੇ ਵੀ ਤੁਸੀਂ ਐਂਟਰੀ ਕਰ ਸਕਦੇ ਸੀ। ਮੈਂ ਤੁਹਾਨੂੰ ਕਿਹਾ ਨਾ ਕਿ ਜਦੋਂ ਇਹ ਬਣ ਜਾਂਦਾ, ਉਦੋਂ ਬਾਅਦ ਪ੍ਰਾਈਸ ਥੱਲੇ ਆਉਂਦਾ ਤਾਂ ਤੁਹਾਨੂੰ ਹੋਰ ਸਟਾਪ ਲਾਸ ਛੋਟਾ ਕਰਨ ਦਾ ਮੌਕਾ ਦਿੰਦਾ ਆ, ਠੀਕ ਹੈ। ਸਟਾਪ ਲਾਸ ਛੋਟਾ ਕਰੋ। ਹੁਣ ਦੇਖੋ, ਇੰਨਾ ਸਟਾਪ ਲਾਸ ਲਾ ਕੇ ਜਿਹਦੇ ਕੋਈ ਵਿੱਚ ਕੋਈ ਰਿਸਕ ਲੈ ਲੈਂਦਾ, ਅੱਜ ਉਹਨੂੰ ਕਿੰਨੇ ਦਾ ਪ੍ਰਾਈਸ ਦਾ ਪ੍ਰੋਫਿਟ ਹੋਇਆ। ਹੁਣ ਅਸੀਂ ਲਗਭਗ ਇਹਦਾ ਜਿਹੜਾ ਲੋ ਬਣਦਾ ਹੈ, ਉਹ ਤੁਸੀਂ ਦੇਖ ਸਕਦੇ ਜੋ ਕਿ ਆਪਣਾ ਪੰਦਰਾਂ ਸੌ ਬਾਨਵੇਂ ਤੇ ਬਣਦਾ ਆ। ਤੇ ਇਹ ਆਲਮੋਸਟ ਆਪਾਂ ਨੂੰ ਲਗਭਗ ਅੱਜ ਜਿੱਦਾਂ ਜੇ ਆਪਾਂ ਹਾਈ ਦੇਖੀਏ ਤੇ ਸੋਲਾਂ ਸੌ ਪਝੱਤਰ, ਲਗਭਗ ਸੌ ਰੁਪਈਆ ਆਲਰੇਡੀ ਦੇ ਚੁੱਕਿਆ ਹੈ, ਠੀਕ ਹੈ। ਦੇਖੋ ਸਟਾਪ ਲਾਸ ਕਿੰਨਾ ਛੋਟਾ ਤੇ ਸੌ ਰੁਪਈਆ ਆਲਰੇਡੀ ਦੇ ਚੁੱਕਿਆ ਆਪਾਂ ਨੂੰ। ਇਹ ਆ ਮਤਲਬ ਕਿ ਬੈਸਟ ਤਰੀਕਾ, ਤੁਸੀਂ ਅਪਣਾ ਕੇ ਦੇਖੋ, ਤੁਸੀਂ ਭੁੱਲ ਜਾਵੋਗੇ। ਤੇ ਮਤਲਬ ਇਹੋ ਜਿਹੀ ਵੀਡੀਓ ਤੁਹਾਨੂੰ ਪੂਰੇ YouTube ਤੇ, ਪੂਰੇ Instagram ਤੇ ਨਹੀਂ ਮਿਲਣੀ ਇਸ ਚੀਜ਼ ਦੀ। ਕਿਸੇ ਕਿਸੇ ਵੀ ਬੰਦੇ ਨੇ ਵੀਡੀਓ ਨਹੀਂ ਪਾਈ। ਇਹ ਸਿਰਫ ਮੈਂ ਸਾਰੀਆਂ ਬੈਕ ਚੀਜ਼ਾਂ ਦੇਖ ਦੇਖ ਕੇ ਚਾਰਟ ਦੇ ਵਿੱਚ ਆਪ ਮਤਲਬ ਕਿ ਇਹ ਚੀਜ਼ਾਂ ਤਿਆਰ ਕੀਤੀਆਂ ਆ। ਮੈਂ ਨਹੀਂ ਕਹਿਣਾ ਕਿ ਇਹ ਸੌ ਪਰਸੈਂਟ ਵਰਕ ਕਰਦੀ ਹੈ, ਮੈਂ ਨਹੀਂ ਕਹਿਣਾ ਕਿ ਦੋ ਸੌ ਪਰਸੈਂਟ ਵਰਕ ਕਰਦੀ ਹੈ। ਮੈਂ ਮੇਰੇ ਹਿਸਾਬ ਨਾਲ ਇਹ ਸੱਠ ਪਰਸੈਂਟ ਵੀ ਵਰਕ ਕਰੇ ਤੇ ਤੁਹਾਨੂੰ ਪ੍ਰੋਫਿਟ ਦਊਗੀ, ਪਰ ਤੁਹਾਨੂੰ ਇਹਦੇ ਤੇ ਬਲੀਵ ਹੋਣਾ ਚਾਹੀਦਾ ਹੈ, ਤੁਹਾਨੂੰ ਇਹਦੇ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਵਿਸ਼ਵਾਸ ਕਿਵੇਂ ਹੋਊਗਾ? ਇੱਕ ਕੁਆਂਟੀਟੀ ਲੈ ਲਵੋ ਸਟਾਕ ਦੇ ਵਿੱਚ, ਉਹਦੇ ਨਾਲ ਕਰਕੇ ਦੇਖ ਲਓ। ਦੋ ਕੁਆਂਟੀਟੀਆਂ ਲੈ ਲਓ, ਉਹਦੇ ਨਾਲ ਕਰਕੇ ਦੇਖ ਲਓ। ਜ਼ਿਆਦਾ ਪੈਸਾ ਨਾ ਲਾਓ, ਠੀਕ ਹੈ। ਹੁਣ ਦੇਖੋ, ਇਸ ਤੋਂ ਪਿੱਛੇ ਵੀ ਤੁਹਾਨੂੰ ਪ੍ਰੂਫ ਦਿਖਾ ਦਿੰਨੇ ਆ। ਆਹ ਦੇਖੋ, ਪ੍ਰਾਈਸ ਥੱਲੇ ਡਿੱਗਾ, ਗ੍ਰੀਨ ਕੈਂਡਲ ਬਣਿਆ। ਅਗਲੇ ਗ੍ਰੀਨ ਕੈਂਡਲ ਨੇ ਹਾਈ ਵੀ ਨਹੀਂ ਬ੍ਰੇਕ ਕੀਤਾ, ਲੋ ਵੀ ਨਹੀਂ ਬ੍ਰੇਕ ਕੀਤਾ, ਆਪਣੀ ਕੰਡੀਸ਼ਨ ਨਹੀਂ ਬਣੀ। ਨੈਕਸਟ ਕੈਂਡਲ ਦੇਖੋ, ਇਸ ਕੈਂਡਲ ਦਾ ਹਾਈ ਵੀ ਬ੍ਰੇਕ ਕੀਤਾ, ਲੋ ਨਹੀਂ ਬ੍ਰੇਕ ਕੀਤਾ, ਪ੍ਰਾਈਸ ਉੱਤੇ ਕਲੋਜ਼। ਦੇਖੋ ਰੈਲੀ, ਮੰਨਦੇ ਹੋ ਨਾ ਫਿਰ? ਇਹ ਹੁੰਦਾ ਹੈ ਪ੍ਰਾਈਸ ਐਕਸ਼ਨ, ਤਿੰਨ ਰੂਲਾਂ ਵਾਲਾ price action, advance price action ਇਸ ਨੂੰ ਤੁਸੀਂ ਕਹਿ ਸਕਦੇ ਜੋ। ਹੁਣ ਆਪਾਂ ਇਹਦੇ ਵਿੱਚ ਇੰਟਰਾਡੇ ਟ੍ਰੇਡ ਕਰਨ ਲਈ ਇਸ ਨੂੰ ਵਰਤਾਂਗੇ। ਇੰਟਰਾਡੇ ਟ੍ਰੇਡ ਕਰਨ ਲਈ ਵੀ ਤੁਸੀਂ ਵਰਤ ਸਕਦੇ ਜੋ ਛੋਟੇ ਟਾਈਮ ਫਰੇਮ ਤੇ। ਆਓ ਦੇਖਦੇ ਹਾਂ। ਹੁਣ ਦੇਖੋ, ਇੰਟਰਾਡੇ ਇੰਟਰਾਡੇ ਟ੍ਰੇਡ ਕਰਨ ਲਈ ਆਪਾਂ ਟਾਈਮ ਫਰੇਮ ਕੀਤਾ ਪੰਦਰਾਂ ਮਿੰਟ ਦਾ। ਹੁਣ ਦੇਖੋ, ਅੱਜ ਹੀ ਤੁਹਾਨੂੰ ਇਹ ਇੱਥੇ ਨਜ਼ਾਰਾ ਦੱਸੂਗਾ। ਬਾਰਾਂ ਤਰੀਕ ਪ੍ਰਾਈਸ ਓਪਨ ਹੋਇਆ, ਪਹਿਲਾ ਕੈਂਡਲ ਡੋਜ਼ੀ ਬਣਿਆ, ਰੈੱਡ ਕੈਂਡਲ ਬਣਿਆ, ਠੀਕ ਹੈ। ਉਸ ਤੋਂ ਬਾਅਦ ਇੱਕ ਹੈਮਰ ਟਾਈਪ ਕੈਂਡਲ ਬਣਿਆ। ਆਪਾਂ ਨਹੀਂ ਦੇਖਣਾ ਹੈਮਰ, ਆਪਾਂ ਨਹੀਂ ਦੇਖਣਾ ਸ਼ੂਟਿੰਗ ਸਟਾਰ, ਆਪਾਂ ਕੁਝ ਨਹੀਂ ਦੇਖਣਾ ਇੱਥੇ। ਜਿਸ ਤਰ੍ਹਾਂ ਦਾ ਮਰਜ਼ੀ ਕੈਂਡਲ ਹੋਵੇ, ਆਪਾਂ ਆਪਣੇ ਰੂਲ ਦੇਖਣੇ ਆ। ਨੈਕਸਟ ਕੈਂਡਲ ਦੇਖੋ, ਹਾਈ ਬ੍ਰੇਕ ਹੋਇਆ, ਲੋ ਬ੍ਰੇਕ ਨਹੀਂ ਹੋਇਆ, ਉੱਤੇ ਕਲੋਜ਼ ਕੀਤਾ। ਆਪਾਂ ਲਾਵਾਂਗੇ ਇੰਨਾ ਸਟਾਪ ਲਾਸ। ਇੰਨਾ ਸਟਾਪ ਲਾਸ ਬਣਦਾ ਤੁਹਾਡਾ ਸੋਲਾਂ ਸੌ ਛਪੰਜਾ ਤੇ ਹਾਈ, ਤੇ ਆਪਣਾ ਲੋ ਬਣਦਾ ਆ ਸੋਲਾਂ ਸੌ ਸੰਤਾਲੀ ਤੇ, ਲਗਭਗ ਆਪਣਾ ਅੱਠ ਰੁਪਏ ਦਾ ਸਟਾਪ ਲਾਸ। ਪ੍ਰੋਫਿਟ ਦੇਖੋ, ਇੱਥੋਂ ਆਪਣੇ ਐਂਟਰੀ ਹੋਣੀ ਸੀ, ਠੀਕ ਆ। ਸੋਲਾਂ ਸੌ ਛਪੰਜਾ ਜੋ ਐਂਟਰੀ, ਹਾਈ ਕਿੱਥੇ ਮਾਰਿਆ ਇਸਨੇ, ਚੈੱਕ ਕਰੋ, ਸੋਲਾਂ ਸੌ ਛਿਹੱਤਰ, ਵੀਹ ਰੁਪਏ ਦਾ ਪ੍ਰੋਫਿਟ, ਅੱਠ ਰੁਪਏ ਦਾ ਸਟਾਪ ਲਾਸ, ਇੱਕ ਦੋ ਦਾ ਪ੍ਰੋਫਿਟ ਇੰਟਰਾਡੇ ਦੇ ਵਿੱਚ। ਇਹਦੇ ਨਾਲ ਤੁਸੀਂ ਆਪਸ਼ਨ ਵੀ ਕਰ ਸਕਦੇ ਜੋ ਸਟਾਕ ਦੇ ਵਿੱਚ, ਪਰ ਹਮੇਸ਼ਾ ਕਰਨਾ ਕਿ ਸਟਾਪ ਲਾਸ ਨੂੰ ਪੱਕਾ ਲਾਉਣਾ ਹੈ। ਇਹ ਨਹੀਂ ਮੰਨਣਾ ਕਿ ਕੋਈ ਚੀਜ਼ ਗਰੰਟੀ ਹੈ। ਗਰੰਟੀ ਹੈ ਨਹੀਂ ਮਾਰਕੀਟ ਦੇ ਵਿੱਚ ਕੋਈ, ਪਰ ਆਪਾਂ ਹਰ ਇੱਕ ਚੀਜ਼ ਦੀ ਐਕੂਰੇਸੀ ਵਧਾ ਸਕਦੇ ਹਾਂ ਕਿਸੇ ਤਰ੍ਹਾਂ ਕਿਸੇ ਤਰ੍ਹਾਂ, ਠੀਕ ਆ। ਹੁਣ ਦੇਖੋ, ਇੱਥੇ ਪੂਰੇ ਟੌਪ ਤੇ ਵੀ ਤੁਸੀਂ ਇਸ ਨੂੰ ਫੜ ਸਕਦੇ ਸੀ। ਬਸ ਤੁਹਾਨੂੰ ਸਪੋਰਟ ਤੇ ਰੈਜ਼ਿਸਟੈਂਸ ਲਗਾਉਣੇ ਆਉਣੇ ਚਾਹੀਦੇ ਵੱਡੇ ਟਾਈਮ ਫਰੇਮ ਤੇ ਤੇ ਛੋਟੇ ਟਾਈਮ ਫਰੇਮ ਤੇ। ਵੀਡੀਓ ਪਾਈ ਹੋਈ, ਉਹ ਦੇਖ ਲਿਓ, ਠੀਕ ਆ। ਤੇ ਹੁਣ I hope ਤੁਹਾਨੂੰ ਇਹ ਵਧੀਆ ਲੱਗਾ ਹੋਊਗਾ, ਸਾਰੀਆਂ ਚੀਜ਼ਾਂ ਸਮਝ ਆ ਗਈਆਂ ਹੋਣਗੀਆਂ। ਜੇ ਕੋਈ ਚੀਜ਼ ਸਮਝ ਨਹੀਂ ਆਈ, ਕਮੈਂਟ ਕਰਕੇ ਪੁੱਛਿਓ ਤੇ ਬੈਕ ਟੈਸਟ ਜ਼ਰੂਰ ਕਰਿਓ ਇਸ ਚੀਜ਼ ਦਾ ਤੇ ਫਿਰ ਦੱਸਿਓ। ਧੰਨਵਾਦ।